ਗਿਆ ਮਈਆਂ ਰਿਕਾਰਡ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸ਼ੇਰਾ ਸੰਧੂ ਕੋਲ ਪਹੁੰਚ ਚੁੱਕੇ ਜੀ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨਜ਼ਦੀਕ ਇਹਨਾਂ ਨੂੰ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਮਾੜਾ ਕੈਮਰਾ ਘੁਮਾਵਾਂ ਅੱਜ ਮੱਝਾਂ ਨਾਲ ਨਾਲ ਇੱਕ ਬਾਈ ਨੇ ਵੈੜ ਵੀ ਬਹੁਤ ਸੋਹਣੀ ਲੈ ਕੇ ਆਂਦੀ ਆ। ਤੇ ਆਓ ਫਿਰ ਬਾਈ ਜੀ, ਸਤਿ ਸ਼੍ਰੀ ਅਕਾਲ।
ਮਾਰਦੇ ਕੈਮਰਾ ਪ੍ਰਧਾਨ। ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ?
ਹੋਰ ਸੁਣਾਓ ਸ਼ੇਰਾ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ? ਆ ਗੋਹਾ ਹਟਾ ਦੇ ਓਏ। ਹੋਰ ਸੁਣਾਓ, ਠੀਕ ਠਾਕ?
ਬਸ ਸਭ ਠੀਕ ਠਾਕ।
ਕੈਂਸਲ ਕੈਂਸਲ ਕਰਦਿਆਂ ਕਰਦਿਆਂ ਆ ਗਿਆ ਹਨਾ, ਭੱਜੋ ਨਸੀ ਪਾਤੀ ਸਾਨੂੰ ਤੂੰ।
ਉਹ ਫਿਰ ਚਲੋ ਮੈਂ ਕਿਹਾ
ਹੁਣ ਦਸ ਡੰਗਰ ਹੀ ਗੁਰੂ ਅੱਜ।
ਐ ਨਾ ਤੁਸੀਂ। ਹਾਂ ਹਾਂ
ਸੰਦੀਪ ਵੀਰ, ਗੱਲ ਪਤਾ ਕੀ ਆ, ਲਿਬੜੀ ਜੀ ਮਹੀਂ ਦੀ ਕਿਨੂੰ ਵੀਡੀਓ ਯਾਰ ਪਹਿਲੋਂ ਪਿਛਲੀ ਵੀਡੀਓ 'ਚ ਮਈਆਂ ਬੜੀਆਂ ਸੋਹਣੀਆਂ, ਕਿੱਦਾਂ ਗੰਦੀਆਂ ਜੀਆਂ।
ਹਾਂ ਹਾਂ ਹਾਂ
ਪਹਿਲੋਂ ਮੇਰੀ ਸਲਾਹ ਬਣੀ ਵੀ ਰਹਿਣ ਦੀਏ, ਫੇਰ ਮੌਕੇ ਤੇ ਮਾੜਾ ਮੋਟਾ ਹੁਣ ਟਾਕੀ ਟੂਕੀ ਮਾਰ ਕੇ ਤੇ ਮਈਆਂ ਅੱਜ ਨਾ ਜ਼ਿਆਦਾ ਰਿਕਾਰਡ ਵਾਲੀਆਂ, ਮਹਾਰਾਜ ਕਿਰਪਾ ਕਰੇ।
ਹਾਂ ਜਾ ਰਿਹਾ। ਹਾਂ
ਤੇ ਪਹਿਲੋਂ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਦੀ ਜਦੋਂ ਕਿਰਪਾ ਆ, ਕੰਮ ਵਧੀਆ ਚੱਲੀ ਜਾਂਦਾ।
ਬਸ
ਸੰਦੀਪ ਵੀਰ, ਉਦੋਂ ਹੀ ਵੀਡੀਓ ਪਾਈ ਤੂੰ ਬਾਰਾਂ ਵਜੇ, ਦੋ ਢਾਈ ਵਜੇ ਨੂੰ ਮਾਲ ਵੇਚ ਗਿਆ।
ਬਸ ਬ- ਹਾਂ ਚਲੋ ਮਾਲ ਵੇਖ ਗਿਆ। ਬਿਲਕੁਲ ਬਿਲਕੁਲ।
ਤੇ ਸੰਦੀਪ ਵੀਰ, ਜਿਉਂ ਜਿਉਂ ਪੁਰਾਣੇ ਹੋਈ ਜਾਈਏ ਨਾ, ਮੈਂ ਸੋਚ ਜ਼ਿੰਮੇਵਾਰੀ ਵੱਧਦੀ ਜਾਂਦੀ ਹੈ, ਕਿਉਂਕਿ ਜੇ ਲੋਕੀ ਯਕੀਨ ਕਰਨ ਨਾ ਤੇ ਸਾਡਾ ਵੀ ਫਰਜ਼ ਬਣਦਾ।
ਹਾਂ ਹਾਂ ਜੋ ਇਹਦਾ ਹੈਗਾ ਜੀ। ਹਾਂ ਹਾਂ ਬਿਲਕੁਲ।
ਬੜੇ ਦੂਰੋਂ ਦੂਰੋਂ ਸੰਦੀਪ ਵੀਰ ਫੋਨ ਆਉਂਦੇ ਆ, ਸ਼ੇਰੇ ਵੀਰ ਮੈਂ ਇੱਥੇ ਆ, ਬਾਹਰ ਆ, ਇੰਨੇ ਚਿਰ ਨੂੰ ਛੁੱਟੀ ਆਉਣਾ, ਮੈਂ ਹੀ ਤੇਰੇ ਕੋਲ ਲੈਣੀ ਆ।
ਹਾਂ ਹਾਂਜੀ ਹਾਂ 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 ਬਸ ਹਾਂਜੀ
ਜਦੋਂ ਕੋਈ ਬੰਦਾ ਇੰਨੀ ਗੱਲ ਕਹਿ ਦਿੰਦਾ ਨਾ, ਫਿਰ ਸਾਡਾ ਫਰਜ਼ ਬਣਦਾ ਵੀ ਉਹਦੇ ਬੋਲਾਂ ਦੇ ਪੂਰੇ ਉਤਰੀਏ।
ਪੂਰੇ ਉੱਤੇ। ਬਿਲਕੁਲ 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 ਜੀ।
ਸਹੀ ਗੱਲ ਹੈ ਨਾ? ਆਹੋ। ਤੇ ਮਈਆਂ ਸੰਦੀਪ ਵੀਰ ਚਲੋ ਕਹਿ ਦੇਣਾ ਵੀਹ ਵੀਹ ਕਿਲੋ ਵਾਲੀਆਂ ਅੱਜ ਮਈਆਂ ਦੋ ਤਿੰਨ ਆਪਣੇ ਕੋਲ ਹੈਗੀਆਂ ਨੇ।
ਪਰ ਅੱਜ ਹੈਗੇ ਹੈਗੀਆਂ ਜੀ।
ਇੱਧਰ ਵੀਰ ਇੱਕ ਨਾ ਮਈ ਨੂੰ ਕੈਮਰਾ ਮਾਰੀ ਵੀ ਕਿੱਡੀ ਅਜੇ ਸੰਦੀਪ ਵੀਰ ਪੱਠੇ ਆ ਬੱਚਾ ਆਈ, ਇੱਧਰ ਮਾਲੀ ਵਿਖਾ, ਜੇ ਮਾਂ ਵੱਡੀ ਹੈ ਤੇ ਪੁੱਤ ਵੱਡਾ ਹੀ ਹੋਣਾ।
ਹਾਂ ਉਹ ਤਾਂ ਵੱਡਾ ਹੀ ਹੋਣਾ ਬਸ।
ਅਜੇ ਇੱਕ ਹਫ਼ਤੇ ਦਾ ਬੱਚਾ ਆ ਸੰਦੀਪ ਵੀਰ, ਮਈ ਥੱਲੇ ਸੋਲਾਂ ਕਿਲੋ ਦੁੱਧ ਹੋਊਗਾ।
ਅੱਛਾ, ਹੁਣ ਇਸ ਟਾਈਮ
ਮੇਰਾ ਵੀਰ ਕੋ ਗਾਪਣਾ ਸਮਝੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹੂੰ
ਅਜੇ ਮਈ ਨੇ ਢਿੱਡ ਵੀ ਨਹੀਂ ਪੂਰਾ ਭਰਿਆ, ਲੱਪਾ ਲੁੱਪਾ ਲਾਇਆ ਆ ਮਈ ਨੇ।
ਹਾਂ ਹਾਂ
ਤੇ ਮਈ ਦੀ ਜਾਤ, ਕੁਆਲਿਟੀ, ਨਸਲ ਸਾਰਾ ਕੁਝ ਹੀ ਓਕੇ ਆ ਤੇ ਐਂਡ ਆ।
ਪੂਰੀ ਪੂਰੀ ਐਂਡ ਆ ਗਏ।
ਉਹ ਪਰਲੇ ਬੰਨੇ ਵੀ ਤੈਨੂੰ ਮਈ ਵਿਖਾਉਣੀ ਆ ਕਿ ਜਹਾਜ਼ ਵਿਖਾਉਣੇ, ਜਿਹਨੂੰ ਵੱਡੇ ਵੱਡੇ ਜਹਾਜ਼ ਕਹਿੰਦੇ ਆ ਸੰਦੀਪ ਵੀਰ।
ਜਹਾਜ਼ ਵੱਡੇ ਜਹਾਜ਼ ਹੀ ਆ ਗਏ।
ਆਹੋ, ਆ ਮਈ ਦਾ ਥਣ ਲੇਵਾ ਵਿਖਾਲੀ, ਕੰਡੇ ਲਾਉਣਾ ਹੁਣ ਇੰਨਾ ਦੁੱਧ ਆ ਮਈ।
ਅੱਗੇ ਕਰੋ ਤੁਸੀਂ।
ਸੰਦੀਪ ਵੀਰ, ਜਿਹੜੀ ਅੱਜ ਪੰਦਰਾਂ ਦੇ ਐਂਡ ਹੀ ਨਾ, ਉਹ ਅਠਾਰਾਂ ਵਰਗਾ ਜਿੰਨੀ ਠੰਡ ਆ।
ਹੂੰ ਬਿਲਕੁਲ।
ਇਧਰ ਥਣ ਥੁਣ ਦੀ ਕੁਆਲਿਟੀ ਵਿਖਾ ਦੇ ਸੰਦੀਪ ਵੀਰ, ਮਈ ਦੀ ਕਿਤੇ ਜਾਤ ਨਸਲ ਵਿਖਾ ਦੇ, ਫੁੱਲ ਵੱਡੀ ਜਿਹਨੂੰ ਉਹ ਮਈ ਕਹਿੰਦੇ ਆ।
ਆ ਦਿਖਾਓ ਦਿਖਾਓ ਜੀ ਕਰੋ। ਫੁੱਲ ਵੱਡੀ ਨਹੀਂ ਠੀਕ ਆ। ਵਾਹ ਜੀ, end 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 piece end piece ਚੱਲਣ ਦੇ।
ਸੰਦੀਪ ਵੀਰ, ਘੋੜੀ ਜਿੱਡੀ ਮਈ ਆ ਇਹ, ਮੈਨੂੰ ਨਹੀਂ ਪਤਾ ਵੀਡੀਓ 'ਚ ਕਿੱਡੀ ਲੱਗਣ ਦੀ, ਕੀ ਹਿਸਾਬ ਕਿਤਾਬ ਆ, ਕੋਈ ਲਾਗੇ ਆਣ ਕੇ ਮਈ ਵੇਖੇ ਆਣ ਕੇ ਮੇਰਾ ਭਰਾ।
ਹੂੰ ਪਰ ਨਹੀਂ ਵੱਡੀ ਮੈਂ ਬਾਬਾ ਗੱਲ ਮੁੱਕੀ।
ਮਈ ਦੀ ਜਾਤ ਨਸਲ ਵਿਖਾ ਦੇ, ਕੁਆਲਿਟੀ ਥਣ ਥੁਣ ਵਿਖਾ ਦੇ।
ਹਾਂ
ਪੰਦਰਾਂ ਸੋਲਾਂ ਕਿਲੋ ਦੁੱਧ ਹੁਣ ਕੰਡੇ ਲਾਵਾਂ ਆ।
ਨਹੀਂ ਠੀਕ ਆ। ਇਹੋ ਚੀਜ਼ਾਂ ਸ਼ੇਰਾ ਸਭ ਖੁਸ਼ ਹੁੰਦੇ ਆ।
ਆ ਬੰਨ ਤੇਰੇ
ਆ ਵਿਖਾ
ਸੰਦੀਪ ਵੀਰ, ਫਿਰ ਚਵਾਈ ਆ ਕਿਤੇ ਲਾਗੇ ਆ ਜਾ ਵੀਰ, ਕਿਉਂਕਿ ਮਈ ਤੇ ਕਿਸੇ ਨੇ ਪੈਸੇ ਖਰਚਣੇ, ਕੋਈ ਦੂਰ ਬੈਠੇ ਵੀਰ ਨੇ ਆਨਲਾਈਨ ਵੀ ਲੈਣੀ ਹੁੰਦੀ ਆ।
ਹੂੰ
ਚਾਰ ਸਫੇਰੇ ਤਸੱਲੀ ਕਰਾ ਦੇ ਸੰਦੀਪ ਵੀਰ। ਅਜੇ ਕੋਈ ਤਿੰਨ ਚਾਰ ਕਿਲੋ ਪੀਕ ਤੇ ਮੈਨੂੰ ਇੰਨਾ ਪਤਾ ਵੀ ਮੈਂ ਅਠਾਰਾਂ ਕਿਲੋ ਦੁੱਧ ਚਵਾ ਦੂੰ, ਗਾੜੀਆਂ ਸੇਵਾ ਦੀ ਗੱਲ ਆ।
ਹਾਂ ਜਾਓ ਬਸ ਚਲੋ।
ਸੰਦੀਪ ਵੀਰ, ਮਈ ਦੀ ਨਸਲ ਕੁਆਲਿਟੀ ਵਿਖਾ ਦੇ। ਮੁੱਲ ਫੋਨ ਤੇ ਕਰਨਾ ਹੀ ਕਰਨਾ ਹੈ।
ਨਹੀਂ ਨਹੀਂ ਆਪਾਂ ਕਰੀਏ ਅੱਗੇ ਫੋਨ ਤੇ ਕਿੱਥੇ ਕਿੱਥੇ ਆਪਾਂ।
ਮੁੱਲ ਸੰਦੀਪ ਵੀਰ ਦੋ ਲੱਖ ਹੀ ਹੈ ਮਈ ਦਾ, ਫੋਨ ਕੋ ਲਾ ਦੇ, ਕਰ ਦਾਂਗੇ ਮਾਨਤਾਨ ਖੁੱਲਾ ਕਰ ਦਾਂਗੇ, ਅੰਦਰ ਹੀ ਦਵਾਂਗੇ, ਵਾਹਵਾ ਹੀ ਅੰਦਰ ਦੇ ਦਾਂਗੇ, ਕੋਈ ਫੋਨ ਫਾਨ ਲਾ ਲੇ।
ਹਾਂ ਹਾਂ ਚਲੋ ਦੋ ਦੋ ਥੱਲੇ ਦੇਵਾਂਗੇ ਆਪਾਂ। ਚੱਲਣ ਵਾਹ ਬਾਈ ਵਾਹ ਬਾਈ, ਫੋਨ ਫਾਨ ਲਾਓ ਦੱਬ ਕੇ।
ਪਰ ਮਈ ਮਈ ਸੰਦੀਪ ਵੀਰ ਦੋ ਲੱਖ ਦੀ ਆ।
ਮੈਂ ਨਹੀਂ ਠੀਕ ਆ। ਆ ਜਾ ਇਹ ਵੱਡੇ ਵੱਡੇ ਮਈਆਂ, ਇਹ ਟਰੱਕ, ਇਹ ਗੱਬਣ।
ਇੱਧਰ ਮਈ ਇੱਧਰ ਵਿਖਾ ਕੇ ਦੇ, ਵੇਖ ਸੰਦੀਪ ਵੀਰ, ਐਡੇ ਐਡੀਆਂ ਮਈਆਂ ਕਿਤੇ ਘਰੇ ਘਰੇ ਪਲਦੀਆਂ। ਸੂਈ ਸੰਦੀਪ ਵੀਰ, ਪਰਸੋਂ ਦੀ ਸੂਈ ਆ ਮਈ।
ਅੱਛਾ, ਹਾਂ
ਰਾਜਾ ਮੁੰਡਾ ਗੱਗੋ ਮਾਲ ਕਹਿੰਦਾ ਵੀ ਵੀਰ ਮੇਰੇ ਮਈ ਤੈਨੂੰ ਮੈਂ ਦੇਤੀ ਆ, ਨਾ ਮੇਰਾ ਜ਼ਰੂਰ ਲੈਣਾ ਈ।
ਹਾਂ, ਹੂੰ,
ਹੜਾਂ ਕਰਕੇ ਸੰਦੀਪ ਵੀਰ ਕੋਈ ਛੇ ਸੱਤ ਮਈਆਂ ਸੀ। ਹੁਣ ਮੈਨੂੰ ਕਹਿੰਦਾ ਵੀ ਜਿਹੜੀ ਮਈਆਂ ਨੇ ਮਾਲ ਅਮਰਤਵੀਰ ਕੋ, ਚੇਅਰਮੈਨ ਕੋ, ਪਹਿਲੋਂ ਜੱਗੂ ਕੋ, ਵੱਡੀਆਂ ਵੱਡੀਆਂ ਮਈਆਂ ਰੱਖੀਆਂ, ਮੇਰੇ ਨਾਲ ਪਿਆਰ ਹੈ ਮੇਰੇ ਕੋਲ, ਮੇਰੇ ਮਈਆਂ ਤੋਕੜਾਂ ਗੱਬਣਾ ਬੜੀਆਂ ਬੜੀਆਂ ਸੋਹਣੀਆਂ ਖੜੀਆਂ।
ਮਈਆਂ ਲਈਆਂ ਵੱਡੇ ਵੱਡੇ। ਹਾਂ
ਕੱਲ ਉਹਨੇ ਫੋਨ ਕੀਤਾ, ਮਈ ਜਿਹੜੀ ਚੰਗੀ ਲੱਗਦੀ ਲੈ ਲਾ।
ਹਾਂ,
ਇਹ ਮਈ ਨਾੜੂ ਤੇ ਸੰਦੀਪ ਵੀਰ ਤਸੂ ਘੜੀ ਸੀ, ਦਸ ਕਿਲੋ ਦੇ ਕਰੀਬ ਬੋਲਾ ਹੋਊਗਾ, ਸਤਾਰਾਂ ਅਠਾਰਾਂ ਕਿਲੋ ਦੀ ਮਈ ਦੀ ਗਾਰੰਟੀ ਹੈ ਜੀ ਸੰਦੀਪ ਵੀਰ। ਮੈਂ ਵੇਖ ਲਾ ਵੀ ਕਿੱਡੀ ਵੱਡੀ ਆ।
ਖੋਲੋ। ਲੈ ਜੀ, ਇਹ ਜਿਹੇ ਵੱਡੇ ਵੱਡੇ ਇਹ ਸ਼ੌਕੀਨ ਆ ਬੰਦੇ।
ਹਾਂ ਸੰਦੀਪ ਵੀਰ, ਮੈਂ ਵੇਖ ਲਾ ਕਿਤੇ ਕੱਟੀ ਮਗਰਾ ਸੰਦੀਪ ਵੀਰ, ਆਹ ਵਿਖਾ ਦੇ ਪ੍ਰਧਾਨ, ਗਿੱਲਾ ਨਾੜੂ ਬੱਚੇ ਦਾ ਜੇ ਤੇ ਪਰਸੋਂ ਦੀ ਸੂਈ ਆ, ਤੀਜਾ ਦਿਨ ਆ, ਮਈ ਦਸ ਕਿਲੋ ਤੇ ਚੱਲੀ ਆ ਮਈ ਦੁੱਧ।
ਪਰ ਇੱਕ ਗੱਲ ਹੈਗੀ ਜਿਹੜੇ ਜਿੰਨੀਆਂ ਇਹ ਮਈਆਂ ਲੈ ਵੀਡੀਓ ਬਣਾਉਣ ਆਏ ਤੁਹਾਡੇ ਕੋਲ, ਮਈਆਂ ਤੂਫਾਨ ਹੀ ਹੁੰਦੀਆਂ।
ਹਾਂ ਆ ਇੱਧਰ ਵੇਖ ਲਾ ਸੰਦੀਪ ਵੀਰ, ਵੇਖ ਇੱਧਰ ਮਈ, ਵੇਖ ਇੱਧਰ ਕਿੱਡੀ ਮਈ ਆ, ਵੇਖ ਲਾ ਸੰਦੀਪ ਵੀਰ, ਜਿੱਡਾ ਪਰਸੋਂ ਤੂੰ ਮਾਲੀ ਨਹੀਂ ਓਡੀਆਂ ਓਡੀਆਂ ਮਈਆਂ ਨੇ।
ਹਾਂ ਲੈ ਵਾਹ, ਠੀਕ ਆ। ਐਂਡ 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 ਆ ਐਂਡ ਆ, ਬਸ ਬਸ ਬਸ, ਹਾਂ ਹਾਂ, ਐਂਡ ਆ ਜੀ, ਐਂਡ।
ਵੇਖ ਸੰਦੀਪ ਵੀਰ ਮਈ, ਅਰੇ ਸੰਦੀਪ ਵੀਰ ਤਾਜੀ ਮਈ ਸੂਈ ਆ, ਦੁੱਧ ਹਰ ਇੱਕ ਨੇ ਆਪਣੀ ਸਮਝ ਕਰਨੀ ਆ।
ਨਹੀਂ ਠੀਕ ਆ ਫਿਰ, ਤਾਜੀ ਸੂਈ ਆ ਜੀ
ਮੈਂ ਪੈਂਦਿਆਂ ਅਠਾਰਾਂ ਵੀਹ ਕਿਲੋ ਨਹੀਂ ਕਹਿ ਦੇਣਾ, ਮਈ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਐ।
ਬਿਲਕੁਲ। ਨਹੀਂ ਹੈਗੀ, ਹੈਗੀ ਬਾਈ ਜੀ, ਹੈਗੀ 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 ਆ।
ਆ ਜਾ ਬਿੱਟੂ, ਕਹਿੰਦਾ ਥੱਲੇ ਨਹੀਂ ਸੱਦਿਆ ਸਾਨੂੰ। ਵੇਖ ਮਈ ਸੰਦੀਪ ਵੀਰ, ਹੈ ਕੋ ਮਈ ਦਾ ਤੇ ਚਵਾ ਕੇ ਰੂਮ ਵਰਗਾ ਪੋਲਾ ਵੇ, ਬੰਦੇ ਸਿਰ ਸਿਰ ਮਈ ਆ।
ਲੈ ਲੈ, ਵੱਡੀਆਂ ਮਈਆਂ ਬਾਈ, ਵੱਡੀਆਂ।
ਵੇਖ ਮਈ ਸੰਦੀਪ ਵੀਰ, ਫੜ ਓਏ ਸੰਦੀਪ ਵੀਰ, ਸੇਮ ਹੀ ਮੁੱਲ ਆ ਦੂੰ ਦਾ, ਕੋਈ ਫੋਨ ਫਾਨ ਲਾ ਲੇ, ਕਰ ਦਾਂਗੇ ਮਾਨ ਮਾਨ ਦੋ ਤੋਂ ਅੰਦਰ ਦੋ ਤੋਂ, ਪਰ ਮਈਆਂ ਸੰਦੀਪ ਵੀਰ ਵੇਖ ਲੈ ਅੱਜ ਵੱਡੀਆਂ ਮਈਆਂ ਫੁੱਲ ਸਿਨੂੰ ਕਹਿੰਦੇ ਆ, ਰੂਹ ਖੁਸ਼ ਹੋਊਗੀ।
ਬੋਲੋ ਫਿਰ, ਬੋਲੋ। ਦੋ ਨਾਲ ਇਹ ਵੀ ਥੱਲੇ, ਦੋ ਨਾਲ ਥੱਲੇ ਥੱਲੇ ਮੇਰੇ ਫੋਨ ਲਾਓ ਕੋਈ ਨਾ। ਨਹੀਂ ਵੱਡੀਆਂ ਮਈਆਂ, ਐਂਡ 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 ਹੋ ਗਈ, ਹੋ ਗਈ।
ਸੰਦੀਪ ਵੀਰ ਇੱਧਰ ਵੇਖ, ਮੈਂ
ਆਹਾ ਆ ਆ ਵੀ ਖਾਓ ਕਰਾਂ।
ਇੱਧਰ ਵਿਖਾ, ਮੈਂ
ਹੁਣ ਵੇਖੋ ਸਿਫਤ ਕਿਹੜੀ ਕਿਹੜੀ ਗਏ, ਸਾਰੀਆਂ ਸਿਫਤਾਂ ਵਾਲੀਆਂ।
ਇੱਧਰ ਸੰਦੀਪ ਵੀਰ ਪਿੱਛੋਂ ਮਈ ਵੇਖ ਤੇ ਗਾੜੀਆਂ ਵੇਖ, ਗਾੜੀਆਂ ਬੋਤਲ ਵਰਗੀ ਤੇ ਪਿੱਛੋਂ ਵੇਖ।
ਹਾਂ ਹਾਂ ਹਾਂ, ਇਹ
ਸੰਦੀਪ ਵੀਰ ਚੌਦਾਂ ਕਿਲੋ ਮਈ ਥੱਲੇ ਦੁੱਧ ਆ, ਕੱਟੀ ਮਗਰ ਆ, ਅੱਠਾਂ ਨੌਵਾਂ ਦਿਨਾਂ ਦਾ ਸੂਆ ਆ ਤੇ ਚਵਾਈ ਇੱਕ ਨੰਬਰ ਦੀ।
ਹੁਣ ਇਸ ਟਾਈਮ ਇਹ ਵੀ ਖੋਲੋ।
ਉਹ ਸੰਦੀਪ ਮਾੜਾ ਜਿਹਾ ਖੋਖ ਭੁਰਿਆ ਝੋਟੀ ਦਾ, ਦੂਜਾ ਸੂਆ, ਚੌਦਾਂ ਕਿਲੋ ਦੁੱਧ, ਕਾਲੀ ਜੈਡ ਬਲੈਕ, ਖਾਸ ਗੰਗਾ ਨਗਰ ਦੀ ਹਨੂਮਾਨਗੜ੍ਹ ਦਾ ਮਾਲ ਆ ਸੰਦੀਪ ਵੀਰ।
ਉਹ ਦੁੱਧ ਲੈਣਾ ਬਾਈ ਜੀ, ਕੋਲ ਨੂੰ ਕੀ ਆ, ਜੈਡ ਬਲੈਕ। ਅੱਛਾ ਲਓ ਜੀ, ਬਸ ਬਸ ਬਸ, ਬਿਲਕੁਲ।
ਹਾਂ ਅੱਗੋਂ ਆਪਣੀ ਸਮਝ ਕਰਨੀ ਕਿਸੇ ਨੇ, ਵਿਕਣੀ ਮਈ ਆ, ਕੱਟੀ ਮਗਰ ਸੰਦੀਪ ਵੀਰ, ਪਰ ਮੈਂ ਦੀ ਨਸਲ ਵੇਖ ਕਿਤੇ ਸਾਰੀ ਜੱਤਲ ਮਈ ਆ।
ਨਸਲ ਤਾਂ ਫਿਰ ਜੱਤ ਵੱਡੀ ਵੱਡੀ ਮੈਂ ਬਾਜੀ,
ਤੇਰਾਂ ਚੌਦਾਂ ਕਿਲੋ ਦੁੱਧ ਹੁਣ ਸਹੀ ਆ, ਦੋ ਟਾਈਮ ਭਾਵੇਂ ਤਿੰਨ ਟਾਈਮ ਚੋਲੇ ਸੰਦੀਪ ਵੀਰ, ਦੁੱਧ ਦਾ ਨਹੀਂ ਝੂਠ ਹੁੰਦਾ।
ਠੀਕ ਆ। ਹਾਂ ਨਹੀਂ ਠੀਕ ਹੈ ਬਾਜੀ ਫਿਰ ਸਿਰਾ।
ਕੱਟੀ ਮਗਰ ਆ ਸੰਦੀਪ ਵੀਰ, ਅੱਠਾਂ ਦਸਾਂ ਦਿਨਾਂ ਦਾ ਸੂਆ ਹੋਊਗਾ।
ਚਲੋ ਚੱਕੋ ਪੂਛ,
ਹਾਂ ਪੂਛ ਕਿਹਦੀ ਕਿਹਦੀ ਚੱਕੀਏ,
ਸਾਰੀਆਂ ਪੂਛਾਂ ਚੱਕਣ ਵਾਲੀਆਂ ਆਈਆਂ ਪਈਆਂ ਹੈਂ।
ਪੂਛਾਂ ਚਕਾ ਦਾਂਗੇ, ਪੂਛਾਂ ਚਕਾ ਦਾਂਗੇ, ਇਹ ਕਿਹੜੀ ਗੱਲ ਆ ਸੰਦੀਪ ਵੀਰ, ਪੂਛਾਂ ਚਕਾ ਦਾਂਗੇ, ਇਹ ਕਿਹੜੀ ਗੱਲ ਆ, ਤੂੰ ਨਾਲ ਆ, ਪੂਛਾਂ ਚਕਾ ਦਾਂਗੇ, ਜਿਹੜਾ ਆਖੂ ਉਹਦੀਆਂ ਚਕਾ ਦਾਂਗੇ।
ਮੈਂ ਤੇ ਉਹ ਵੀ ਪੂਛਾਂ ਚਕਾਈਆਂ ਪਈਆਂ। ਹਾਂਜੀ,
ਸੰਦੀਪ ਵੀਰ ਇੱਕ ਵੀਹ ਦੀ ਮਹੀਂ ਦੇਣੀ ਆ।
ਇੱਕ ਲੱਖ ਵੀਹ ਹਜ਼ਾਰ ਦੇਣੀ ਆ।
ਹਾਂ ਦੁੱਧ ਤੇਰਾਂ ਚੌਦਾਂ ਕਿਲੋ, ਕਿੰਨਾ ਟੈਂਪਰੇਚਰ ਹੈ ਤੈਨੂੰ ਜ਼ਿਆਦਾ ਪਤਾ, ਇੰਨੇ ਟੈਂਪਰੇਚਰ 'ਚ ਇੰਨਾ ਦੁੱਧ ਆ ਮਹੀਂ ਥੱਲੇ।
ਨਹੀਂ ਮੈਂ ਹਾਂ
ਆ ਸੰਦੀਪ ਵੀਰ ਇੱਕ ਮਹੀਨੇ ਦਾ ਸੂਆ ਆ ਜੇ ਬੱਚਾ, ਇੱਕ ਮਹੀਨੇ ਦਾ ਸੂਆ, ਮਹੀਂ ਵੇਖ ਕਿੱਦਾਂ ਦੀ, ਦੁੱਧ ਬਾਰਾਂ ਕਿਲੋ ਮਹੀਂ ਥੱਲੇ।
ਕੱਟਾ ਕੱਟਾ, ਪਰ ਨਹੀਂ ਵੇਲੇ ਮਹੀਨੇ ਸੂਆ ਨਾ ਲੇਵਾ ਵੇਖ ਲਓ ਮੈਂ ਇਹਦਾ।
ਵੇਖ ਮਹੀਂ, ਇੱਕ ਮਹੀਨੇ ਦਾ ਬੱਚਾ ਮਰਨ ਮੁਰਨ ਦਾ ਪੰਗਾ ਤਾਂ ਨਹੀਂ ਨਾ ਹੈਗਾ ਕੋਈ।
ਹਾਂ ਆ ਚੱਲ ਹਾਂ,
ਵੇਖ ਮਹੀਂ,
ਵਿਖਾਓ ਕਰਾਂ ਲੈ ਵੈਂਦਾ ਵੀ।
ਸੰਦੀਪ ਵੀਰ ਚੋਣ ਦੀ ਮਹੀਂ ਕੋਈ ਸਖਤ ਨਾ ਹੋਊ, ਕੋਈ ਟੈਟ ਨਾ ਹੋਊਗੀ।
ਸਾਰੇ ਸਾਰੀਆਂ ਐਟਮ ਬੰਬ ਹੀ ਹੈਗੇ।
ਹਾਂ
ਵੇਲ
ਵੇ ਸੰਦੀਪ ਵੀਰ ਮਹੀਂ ਜਾਤੀ ਕਾਤੀ ਝੋਟੀ ਆ।
ਯਾਰ, ਬਸ ਬਸ ਬਸ। ਹਾਂਜੀ, ਫਿਰ
ਸੰਦੀਪ ਵੀਰ ਕਿੰਨੇ ਦੇ ਦਈਏ? ਦੇ ਦਈਏ ਪੰਦਰਾਂ ਦੀ, ਕਰਾ ਦੇ ਛੋੜ ਜਿੰਨੀ ਖੁੱਲੀ ਕਰਾ ਦੇ।
ਇੱਕ ਪੰਦਰਾਂ ਨਹੀਂ, ਇੱਕ ਦਸ ਦੀ, ਇੱਕ ਦਸ ਦੀ ਚੱਲਣ ਦੇ, ਇੱਕ ਲੱਖ ਪੰਜ ਹਜ਼ਾਰ ਦੀ।
ਇੱਕ ਪੰਜ ਦੀ ਦੇਣੀ ਸੰਦੀਪ ਵੀਰ ਮਹੀਂ। ਇਹ ਪੰਦਰਾਂ ਦੀ ਆ, ਜਿਹੜਾ ਦਸ ਦਾ ਦੁੱਧ ਚੋਇਆ ਗਿਆ ਨਾ ਮਹੀਨੇ 'ਚ, ਉਹ ਇੱਧਰ ਵੱਖਰਾ ਰੰਗ ਵਿਖਾ ਕੇ ਦੇ ਅੱਜ।
ਹਾਂ ਹਾਂ ਹਾਂ, ਬਸ ਬਸ ਬਸ, ਬਿਲਕੁਲ ਬਿਲਕੁਲ। ਆਹ ਵਿਖਾਓ ਜੀ ਕਰਾਂ ਦੀ।
ਸੰਦੀਪ ਵੀਰ ਪਹਿਲਾ ਸੂਆ, ਚਾਰ ਦੰਦ ਝੋਟੀ, ਬੂਰੀਆਂ ਵੀ ਵੇਚੀਆਂ, ਪਰ ਰੰਗ ਵੇਖ ਤੂੰ ਕਿਤੇ ਝੋਟੀ ਦਾ।
ਪਹਿਲਾ ਸੂਆ, ਚਾਰ ਦੰਦ, ਪਹਿਲਾ ਸੂਆ,
ਇੱਧਰ ਵਿਖਾਈ ਕਿਤੇ ਭਾਗ ਲੱਗੇ।
ਲੋਹੀ ਲੋਹੀ ਆ ਗਈ ਨਾ ਜੀ।
ਸੰਦੀਪ ਵੀਰ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਆ ਝੋਟੀ ਥੱਲੇ ਹੁਣ।
ਬਾਰਾਂ ਤੋਂ ਤੇਰਾਂ ਕਿਲੋ ਦੁੱਧ ਦੇਖੋ।
ਵੇਖ ਇੱਧਰ ਥਾਣ ਵੇਖ ਤੇ ਕੁਆਲਿਟੀ, ਠੰਡੀ ਝੋਟੀ ਸੰਦੀਪ ਵੀਰ, ਇੱਧਰ ਕਿਤੇ ਬਾਹਲੀ ਚੰਗੀ ਝੋਟੀ ਵੇਖ ਕਿਤੇ।
ਨਹੀਂ, ਠੀਕ ਠੀਕ ਹੈ। ਹਾਂ ਹਾਂ, ਰੋਸ਼ੀ ਰੋਸ਼ੀ, ਪਿਓਰ ਰੋਸ਼ੀ, ਪਿਓਰ ਰੋਸ਼ੀ।
ਰੋਸ਼ੀ ਪਿਓਰ, ਰੋਸ਼ੀ ਪਿਓਰ।
ਇਹ ਇਹ ਵੀ ਤੋਰੋ।
ਹਾਂ ਇੱਧਰ ਵੇਖ ਕਿਤੇ ਨਸਲ ਨਸਲ ਝੋਟੀ ਦੀ ਇੱਕ ਨੰਬਰ ਸੰਦੀਪ ਵੀਰ।
ਚੁਆਈ ਜੂ ਵਧੀਆ ਸ਼ੇਰਾ ਜੀ, ਬਿਲਕੁਲ
ਇਹ ਤਾਂ ਕਿਤੇ ਬਹੁਤੀ ਸਪੈਸ਼ਲ ਕੱਟੀ ਆ, ਵੇਖ ਕਿਤੇ,
ਠੀਕ ਆ। ਇਹ ਇਹ ਵੀ ਲੈ ਕੇ ਚੱਲੋ।
ਵੇਖ ਕੱਟੀ
ਨਹੀਂ, ਠੀਕ ਹੈ ਫਿਰ ਬਾਜੀ, ਬਰੀਡ ਦਾ ਪੂਰੀ ਸਿਰਾ
ਬਰੀਡ ਵੇਖ ਸੰਦੀਪ ਵੀਰ। ਹਾਂ ਇਹ ਪੰਡਤਾਂ ਦੇ ਘਰ ਜਾਣ ਵਾਲੀ ਸੰਦੀਪ ਵੀਰ, ਲਾਡਾਂ ਨਾਲ ਪਾਲੀ ਕਿਸੇ ਨੇ।
ਹੈ,
ਵੇਖ ਕੱਟੀ
ਵਾਕਈ ਲਾਡਾਂ ਵਾਲੀ ਹੈ ਜੀ।
ਬਾਹਲੀ ਠੰਡੀ ਸੰਦੀਪ ਵੀਰ ਕੱਟੀ ਆ, ਰਾਤੀ ਆਈ ਕਿਤੇ ਵੇਖ, ਐ ਵੇਖ ਲੈ ਫਿੱਟ ਫਾਟ ਪੂਰੀ, ਜਿੱਦਾਂ ਤੂੰ ਨੀ ਜਿੰਮ ਜੁੰਮ ਲਾ ਕੇ ਫਿੱਟ ਰਹਿੰਦਾ, ਇਦਾਂ ਹੀ ਫਿੱਟ ਪੂਰੀ ਵੇਖ।
ਹਾਂ ਹਾਂ, ਇਹਦਾ ਮੁੱਲ ਫਿਰ
ਸੰਦੀਪ ਵੀਰ ਕਿੰਨੇ ਦੇ ਦਈਏ?
ਤੁਸੀਂ ਦੱਸਣਾ ਜੀ ਹੁਣ ਇਹਦਾ ਇਹਦਾ ਤੁਸੀਂ
ਹੈ ਝੋਟੀ ਸੰਦੀਪ ਵੀ ਤੀਹ ਪੈਂਤੀ ਦੀ ਜਾਬ ਦੀ ਪਾਲੀ ਜਿੰਨੇ ਵੇਖ ਕਿਤੇ ਸੰਦੀਪ ਵੀਰ।
ਪਾਲਣ ਦਾ ਮੁੱਲ ਮਿਲਦਾ ਹੀ ਨਹੀਂ।
ਹਾਂ ਸੰਦੀਪ ਵੀਰ ਥਾਣ ਦੀ ਕੁਆਲਿਟੀ ਸੰਦੀਪ ਵੀਰ ਇੱਕ ਵੀਹ ਦੀ ਝੋਟੀ ਦੇਣੀ ਆ। ਪਹਿਲਾ ਸੂਆ, ਚਾਰ ਦੰਦ, ਬਾਰਾਂ ਤੋਂ ਤੇਰਾਂ ਕਿਲੋ ਦੁੱਧ।
ਚਲੋ, ਇੱਕ ਲੱਖ, ਠੀਕ ਆ।
ਆ ਵੀ ਸੰਦੀਪ ਵੀਰ ਪਰਸੋਂ ਦੀ ਸੂਈ ਨੀਲੀ ਦੀ ਕੱਟੀ ਵੇਖ।
ਆ ਵੀ ਦਿਖਾਓ।
ਆ ਵੇਲਾ ਗਿੱਲਾ ਨਾੜੂ ਆ, ਪਿੱਛੋਂ ਲੇਵਾ ਵਿਖਾ ਲਈ ਝੋਟੀ ਦਾ ਕਿਤੇ ਤੇ ਨਸਲ ਵੇਖ ਕਿਤੇ।
ਨਹੀਂ, ਠੀਕ ਆ।
ਦਸ ਕਿਲੋ ਬੋਲਾ ਸੰਦੀਪ ਵੀਰ ਸਟਾਰਟਿੰਗ ਝੋਟੀ ਥੱਲੇ, ਪਿੱਛੋਂ ਵੇਖ ਕਿਤੇ
ਦਸ ਸਟਾਰਟਿੰਗ ਦਸ ਕਿਲੋ ਬੋਲਾ। ਲਓ ਜੀ, ਕਰੋ ਚੈੱਕ।
ਚਵਾ ਲੱਗਾ ਕਿਤੇ ਸੰਦੀਪ ਵੀਰ ਬਾਹਲਾ ਹੀ ਚੰਗਾ ਕੱਟੀ ਨੂੰ।
ਨਹੀਂ, ਬਹੁਤ ਸੋਹਣੀ ਹੈ ਜੀ,
ਦੂਜਾ ਸੂਆ, ਛੇ ਦੰਦ, ਪਿਓਰ ਪਿਓਰ ਸੰਦੀਪ ਵੀਰ, ਸਾਰੀਆਂ ਨਿਸ਼ਾਨੀਆਂ
ਪਿਓਰ ਨੀਲੀ। ਠੀਕ ਆ, ਆਜੋ ਆਜੋ, ਆ ਰੱਖ ਕੇ ਫੋੜ। ਠੀਕ ਹੈ, ਪਿਓਰ ਨੀਲੀ, ਕੱਟਾ ਕੱਟਾ ਮਗਰ।
ਪਿਓਰ ਨੀਲੀ, ਅੱਖਾਂ ਉੱਖਾਂ ਸੌ ਪਰਸੈਂਟ ਨਿਸ਼ਾਨੀਆਂ ਹੈਗੀਆਂ ਸੰਦੀਪ ਵੀਰ।
ਇਹਦਾ ਮੁੱਲ ਫਿਰ
ਸੰਦੀਪ ਵੀਰ ਮੁੱਲ ਮੱਲ ਜੋ ਕਰੀਏ ਇਹ ਫਿਕਸ ਮੁੱਲ ਆ, ਮੇਰਾ ਭਰਾ ਨਾ ਕੋਈ ਬੜੀ ਸੰਦੀਪ ਵੀਰ ਬਹਿਸ ਭਸਾਈ ਕਈ ਜ਼ਿਆਦਾ ਕਰਦੇ ਆ, ਉਦਾਂ ਮੁੱਲ ਘਰ ਆਇਆ ਸਵਾ ਲੱਖ ਹੀ ਆ, ਇੱਕ ਦਸ ਦੀ ਝੋਟੀ ਦੇਣੀ ਆ।
ਇੱਕ ਲੱਖ ਦਾ। ਚਲੋ ਜਾਨ।
ਹਾਂ ਸੰਦੀਪ ਵੀਰ ਇੱਕ ਗੱਲ ਹੋਰ, ਜਿਹੜਾ ਸਾਨੂੰ ਆਖੋ ਨਾ ਜੇ ਮਹੀਂ ਨਹੀਂ ਵੇਖੀ ਹੁੰਦੀ ਵੀਰ, ਜਾਇਜ਼ ਮੁੱਲ ਜੇ ਫਿਰ ਜਾਇਜ਼ ਨੂੰ ਆਪਾਂ ਵੀ ਜਾਇਜ਼ ਉਦਾਂ ਦੀ ਦੇਣੀ ਆ।
ਹਾਂ, ਜੈ ਜੀ, ਜੈ ਜੈ।
ਕਈ ਸੰਦੀਪ ਵੀਰ ਇਦਾਂ ਦੇ ਬੰਦੇ ਆ ਵੀ ਵੀਰ ਮਾਇਆ ਦੀ ਨਹੀਂ ਗੱਲ, ਮਹੀਂ ਚੰਗੀ ਚਾਹੀਦੀ। ਜਦੋਂ ਕੋਈ ਇੰਨੀ ਗੱਲ ਕਹਿੰਦਾ ਨਾ ਫਿਰ ਹਾਰਮ ਵੀ ਹੁੰਦਾ ਵੀ ਅਗਲਾ ਮਾਇਆ ਦੀ ਨਹੀਂ ਗੱਲ ਕਹਿੰਦਾ, ਮਹੀਂ ਅਗਲੇ ਦੇ ਘਰ ਚੰਗੀ ਜਾਵੇ।
ਹੂੰ, ਬਸ ਤੇ ਆਹ ਜੀ।
ਆ ਵੀ ਸੰਦੀਪ ਵੀਰ ਝੋਟੀ ਸੂਈ ਓ, ਨਾੜੂ ਤੇ ਬੱਚਾ, ਦੂਜਾ ਸੂਆ ਝੋਟੀ ਵੇ। ਅਰੇ ਥੋੜੀ ਜਿਹੀ ਇੱਕ ਬੰਨੇ ਭਾਲਿਆ ਵੇਖ ਝੋਟੀ ਉੱਚੀ ਲੰਮੀ ਜਵਾਨ, ਮਗਰ ਇਹਦੇ ਕੱਟਾ ਹੀ, ਉਹਦੇ ਮਗਰ ਕੱਟੀ ਆ।
ਅੱਛਾ, ਹਾਂ, ਲਓ, ਨਹੀਂ, ਪੂਰੀ ਪੂਰੀ ਵੱਡੀ, ਪੂਰੀ ਵੱਡੀ,
ਵੇਖ ਝੋਟੀ
ਪੂਰੀ ਵੱਡੀ ਝੋਟੀ ਆ।
ਵੱਡੀ ਝੋਟੀ ਸੰਦੀਪ ਵੀਰ, ਲੱਪਾ ਲੁੱਪਾ ਲਾ, ਤਾਜੀ ਸੂਈ ਪਰਸੋਂ ਦੀ, ਦੋਵੇਂ ਇਕੱਠੀਆਂ ਸੂਈਆਂ ਨੀਲੀ ਤੇ।
ਹਾਂ ਜੀ, ਨਹੀਂ ਠੀਕ ਆ ਫਿਰ।
ਬੇਲ ਬੂਲ ਵੇਲਾ ਕਿੱਡੀ ਲੰਮੀ ਆ, ਇਹਦੇ ਥੱਲੇ ਵੀ ਨੌ ਦਸ ਕਿਲੋ ਬੌਲਾ ਹੀ ਆ ਸੰਦੀਪ ਵੀਰ।
ਅੱਛਾ,
ਹਾਂ
ਚੱਲ ਹਾਂ,
ਛੇਤੀ ਛੇਤੀ ਜਿਹਨੂੰ ਗਾਨੀ ਗੁਨੀ ਨੁਕਤਾ ਨਕਤਾ ਵੀ ਰਹਿ ਗਿਆ ਪੈਣ ਵਾਲਾ।
ਚਲੋ ਕੋਈ ਨਹੀਂ।
ਐ ਸੰਦੀਪ ਵੀਰ ਕਾਲੀ ਕੂਲੀ ਝੋਟੀ, ਬੇਲ ਬੂਲ ਵੇਲਾ ਕਿੱਡੀ ਲੰਮੀ ਆ।
ਇਹਦਾ ਫਿਰ ਮੁੱਲ?
ਸੰਦੀਪ ਵੀਰ ਯਸ ਨੂੰ ਇੱਕ ਪੰਦਰਾਂ ਦੀ ਝੋਟੀ ਦੇਣੀ ਆ, ਪੰਦਰਾਂ ਹਜ਼ਾਰ ਦੀ।
ਇਹ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੇਣੀ ਆ।
ਇਹ ਕੱਚੇ ਕੱਚੇ ਮੁੱਲ ਆ ਕਿਉਂਕਿ ਕੱਚੀਆਂ ਕੱਚੀਆਂ ਸੂਈਆਂ ਨੇ ਅਜੇ।
ਚਲੋ ਬਸ ਬਸ
ਇਹ ਚੋਣ ਸੰਦੀਪ ਵੀਰ ਬਾਹਲੀ ਚੰਗੀ ਲੱਗੀ ਝੋਟੀ ਨੂੰ, ਬੇਲ ਬੂਲ ਵੇਲਾ ਕਿੱਡੀ ਲੰਮੀ ਆ, ਤਾਜੀ ਸੂਈ ਆ, ਇੱਕ ਪੰਦਰਾਂ ਦੀ ਬਿਲਕੁਲ ਜਾਇਜ਼ ਰੇਟ ਆ।
ਠੀਕ ਆ।
ਠੰਡ ਬੜੀ ਆ ਸੰਦੀਪ ਵੀਰ।
ਆ
ਆ ਵੇਖ ਵੈੜ ਕਿਤੇ ਵੱਛੀ ਵਿਖਾ ਇੱਧਰ ਮਗਰ ਮਾਰੀ ਕੈਮਰਾ।
ਤਾਂ ਵੱਛੀ ਵਿਖਾ ਥਾਣ।
ਥਾਣ ਵੇਖ ਸੰਦੀਪ ਵੀਰ, ਕਿਤੇ ਵੱਛੀ ਲਈ ਪਰ ਥਾਣ ਵੇਖ ਤੂੰ ਲੱਗਾ ਕਿਤੇ, ਇੱਧਰ ਵਿਖਾ ਕਿਤੇ।
ਹਾਂ ਥਾਣ ਵੇ ਕਰਾਂ। ਕਿੰਨੇ ਟਾਈਮ ਹੋ ਗਿਆ ਸੀ ਨੂੰ ਜੀ?
ਸੰਦੀਪ ਵੀਰ ਆਹ ਦਸ ਬਾਰਾਂ ਦਿਨ ਦੀ ਹੋਊਗੀ।
ਬਸ ਠੀਕ ਆ।
ਹਾਂ ਸੰਦੀਪ ਵੀਰ ਪੰਦਰਾਂ ਕਿਲੋ ਨੈਟ ਦੁੱਧ ਆ, ਪੂਰਾ ਜਿਹੜਾ ਸਹੀ ਦੁੱਧ ਆ।
ਦੁੱਧ ਕਿੰਨਾ ਹੁਣ? ਇਹ ਵੀ ਖੋਲੋ। ਲਓ ਜੀ, ਪੰਦਰਾਂ ਕਿਲੋ ਪੂਰਾ ਨੈਟ ਦੁੱਧ ਤਿਆਰ ਆ।
ਆ ਪੰਦਰਾਂ ਤੋਂ ਸੋਲਾਂ ਹੋ ਸਕਦਾ, ਚੌਦਾਂ ਨਾ ਹੋਊਗਾ।
ਆ ਜਾਓ, ਇਹ ਵੀ ਆ ਜਾਓ। ਲਓ ਵੇਖੋ ਕਰਾਂ ਦੇ।
ਵੇਖ ਵੱਛੀ
ਠੀਕ ਆ, ਚੁਆਈ ਠੀਕ ਆ ਬਿਲਕੁਲ।
ਚਵਾਈ ਤੇ ਸੰਦੀਪ ਵੀ ਥਾਣੀ ਦੱਸਣ ਡਿਆ, ਵੇਖ ਕਿਹੜਾ ਗਾਜਰ ਹੀ ਲੱਗੀ ਵੇ ਆ ਸੰਬਾ ਥਾਣ।
ਨਹੀਂ ਸੁੰਬਾ ਥਾਣੀ ਆ ਤੁਹਾਡੇ ਇਲਾਕੇ ਦਾ। ਇਹਦਾ ਮੁੱਲ ਫਿਰ
ਸੰਦੀਪ ਵੀ ਜਿੰਨੇ ਦੀ ਮਰਜ਼ੀ ਦੇ ਦੇ, ਵਿਖਾ ਦੇ ਇੱਕ ਵਾਰ ਚੰਗੀ ਤਰ੍ਹਾਂ ਵਿਖਾ ਦੇ ਘੁੰਮਦੀ ਫਿਰਦੀ।
ਐ ਵਿਖਾ ਦੇ। ਹਾਂਜੀ ਦੱਸੋ।
ਸੰਦੀਪ ਵੀਰ ਪਝੱਤਰ ਦੀ ਦੇ ਦਈਏ।
ਹੋਰ ਜਾਣ ਦੋ,
ਹੈਂ ਸੰਦੀਪ ਵੀਰ ਸੱਤਰ ਚ ਛੋੜ ਛੱਪਾ ਕਰ ਦਾਂਗੇ।
ਚਲੋ ਜਾਣ ਦੋ,
ਚੁੱਕ ਵੱਛੀ ਦਾ ਥਾਂ ਇੱਧਰ ਆ ਇੱਕ ਪ੍ਰਧਾਨ, ਥਾਣ ਵਿਖਾ ਕੇ ਤੇ ਇੱਧਰ ਆਣ ਕੇ ਵੇਖ ਕੁਆਲਿਟੀ ਕਿਤੇ, ਨਾੜਾਂ ਨੂੜਾਂ ਵੇਖ ਵਿਖਾ ਚੱਡੇ।
ਉਧਰ ਵਿਖਾ। ਨਹੀਂ ਠੀਕ ਆ,
ਪੰਦਰਾਂ ਸੋਲਾਂ ਕਿਲੋ ਦੁੱਧ ਤੇ ਸੰਦੀਪ ਵੀਰ ਦੁੱਧ ਵੀ ਮਈਆਂ ਵਰਗਾ ਦਾ ਬਿਲਕੁਲ ਚੰਗਾ ਦੁੱਧ ਆ।
ਚਲੋ ਠੀਕ ਆ,
ਦੁਬਾਰਾ ਫੇਰ ਵਿਖਾ ਦੇ ਇੱਕ ਵਾਰ, ਰੋਸ਼ੀ ਝੋਟੀ ਵਿਖਾ ਦੇ, ਇੱਧਰ ਮਈਆਂ ਵੱਲ ਕੈਮਰਾ ਮਾਰ ਦੇ। ਇਹ ਚੀਜ਼ਾਂ ਦੇ ਪੈਸੇ ਆ।
ਬਸ ਠੀਕ ਆ ਬਿਲਕੁਲ।
ਸਹੀ ਗੱਲ ਕਿ ਨਹੀਂ ਸੰਦੀਪ ਵੀਰ?
ਹਾਂਜੀ ਇਹ ਬਰੀਡਾਂ ਏ।
ਇੱਧਰ ਵੇਖ ਲੈ, ਗਾੜੀ ਮਈਆਂ ਨਹੀਂ ਦਿਖਦੀਆਂ ਜਿਹੜੀਆਂ ਮਈਆਂ ਨੇ।
ਹਾਂ ਹਾਂ ਬਸ
ਬਾਕੀ ਜਿਹਨੇ ਪੈਸੇ ਲਾਉਣੇ ਨਾ ਉਹ ਮੇਰਾ ਭਰਾ ਇੱਥੇ ਆਣ ਕੇ ਤਸੱਲੀ ਕਰ ਲੇ।
ਬਿਲਕੁਲ ਜੀ।
ਕੋਈ ਸਾਡੀ ਗਰੰਟੀ ਥਣਾਂ ਦੀ ਵਾਧ ਘਾਟ ਦੀ ਆ। ਉਹ ਮਈ ਮੰਨ ਲਾ ਪਰਸੋਂ ਦੀ ਸੂਈ ਆ ਸੰਦੀਪ ਵੀਰ, ਭਾਵੇਂ ਉਹਨੇ ਵੀਹ ਕਿਲੋ ਵੀ ਦੇਣਾ, ਪੈਂਦਿਆਂ ਥੋੜਾ ਵੀਹ ਦੇ ਦੇਣਾ।
ਹਾਂਜੀ ਨਹੀਂ ਨਹੀਂ ਨਹੀਂ
ਸਟਾਰਟਿੰਗ ਮਈ ਭਾਵੇਂ ਤਿੰਨ ਲੱਖ ਦੀ ਵੀ ਲੈ ਲਓ, ਅੱਠ ਨੌ ਕਿਲੋ ਤੋਂ ਮਈ ਤੁਰਨੀ ਆ। ਠੰਡ ਬੜੀ ਸੰਦੀਪ ਵੀਰ ਹਨਾ।
ਤੁਰ ਠੰਡ ਠੰਡ ਬਿਲਕੁਲ।
ਇਸ ਜਿਹੜੇ ਵੇਖਣ ਵਾਲੇ ਨਾ ਸਿਆਣੇ ਬੰਦੇ ਆ, ਆਪੇ ਸਮਝ ਲੈਣਾ।
ਹੂੰ ਬਿਲਕੁਲ।
ਕੱਲ ਇੱਕ ਸੰਦੀਪ ਵੀਰ ਮਖੂ ਤੋਂ ਮੈਨੂੰ ਫੋਨ ਆਇਆ ਰਾਤੀ ਨੌ ਵਜੇ, ਕਹਿੰਦਾ ਸੰਦੀਪ ਕਹਿੰਦਾ ਪਿਆਰ ਹੈ ਤੂੰ ਵਧੀਆ ਲੱਗਦਾ ਵੀਡੀਓ ਪਾਉਣਾ, ਤੇਰੀਆਂ ਗੱਲਾਂ ਬਾਤਾਂ ਸੁਣੀ ਦੀਆਂ।
ਹਾਂਜੀ ਹਾਂ
ਕਹਿੰਦਾ ਸਾਰੇ ਵਪਾਰੀਆਂ ਦੀਆਂ ਵੀਹ ਕਿਲੋ ਮਈਆਂ। ਮੈਂ ਕਿਹਾ ਵੀਰ ਕੁਝ ਕਸੂਰ ਸਾਡਾ ਘੱਟ ਆ ਲੋਕਾਂ ਦਾ।
ਹਾਂ ਹਾਂ
ਸੰਦੀਪ ਵੀਰ ਕੋਈ ਭਰਾ ਮੇਰਾ ਫੋਨ ਕਰਦਾ ਨਾ, ਕਿਸੇ ਨੇ ਨਹੀਂ ਕਦੀ ਆਖਿਆ ਦਸ ਕਿਲੋ ਵਾਲੀ ਮਹੀਂ ਚਾਹੀਦੀ।
ਹੂੰ ਹੂੰ
ਸੰਦੀਪ ਪੰਦਰਾਂ ਸੋਲਾਂ ਕਿਲੋ ਵਾਲੀ, ਪੰਦਰਾਂ ਸੋਲਾਂ ਕਿਲੋ, ਦਸ ਕਿਲੋ ਵਾਲੀ ਨੂੰ ਮਹੀਂ ਮੰਨਣ।
ਤੇ ਬਾਜੀ ਜੀ ਜਿਹਦੇ ਕੋਲ ਹੈਗੇ ਆ ਕਹਿੰਦੇ ਆ
ਜਿਹੜੀ ਮਹੀਂ ਸੰਦੀਪ ਵੀਰ ਬਾਰਾਂ ਤੇਰਾਂ ਕਿਲੋ ਕੰਡੇ ਦੇ ਦੁੱਧ ਧਰਦੀ ਹੈ ਨਾ, ਉਹ ਮਹੀਂ ਘਰਾਂ ਵਾਲੇ ਵੇਚਦੇ ਵਿਰਲੀ ਆ, ਕੋਈ ਲੋੜ ਨੂੰ ਵੇਚਦਾ।
ਹਾਂਜੀ ਹਾਂ ਹਾਂ
ਬਾਰਾਂ ਤੇਰਾਂ ਕਿਲੋ ਦੁੱਧ ਕੰਡੇ ਰੱਖਵਾ ਬੜਾ ਹੁੰਦਾ ਆ।
ਬੜਾ ਹੁੰਦਾ।
ਹੁਣ ਜਿੱਦਾਂ ਦੇ ਫਿਰ ਲੋਕ ਹੋ ਗਏ ਉਦਾਂ ਦੇ ਵਪਾਰੀ ਹੋ ਗਏ ਹਨਾ।
ਹਾਂ ਬਸ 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 ਬਿਲਕੁਲ। ਜੇ ਕੋਈ ਹੈਗਾ ਵਿੱਚ ਆਓ।
ਆ ਹੈਗਾ ਚਵਾਓ ਸੰਦੀਪ ਵੀਰਾ, ਮਹੀਂ ਨੂੰ ਭਾਵੇਂ ਦੋ ਤਿੰਨ ਆਰਾਂ ਕੋਈ ਚੋਲੇ ਹਾਣ ਕੇ,
ਹਾਂ ਠੀਕ ਹੈ ਨਾ। ਹਾਂ ਬਿਲਕੁਲ ਬਿਲਕੁਲ। ਚਲੋ ਬਿਲਕੁਲ।
ਸਹੀ ਗੱਲ ਹੈ ਨਾ। ਬਾਕੀ ਨਾ ਐਡਰੈਸ ਵੀਰ ਨੇ ਦੱਸਤਾ ਨਾ ਮੇਰਾ ਸ਼ੇਰਾ ਸੰਧੂ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ। ਆਓ ਤਸੱਲੀ ਕਰੋ ਤੇ ਫੇਰ ਮੇਰਾ ਭਰਾ ਖੜੋ। ਠੀਕ ਆ, ਧੰਨਵਾਦ ਜੀ।
ਸਤਿ ਸ਼੍ਰੀ।